ਮੇਰੇ ਖਿਆਲ ਦੇ ਨਾਲ ਕਿਸੇ ਤੋਂ ਵੀ ਕੋਈ ਗੱਲ ਲੁਕੀ ਨਹੀਂ ਹੈ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਉੱਪਰ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਔਰ ਜਿਸ ਤਰ੍ਹਾਂ ਤੋਂ ਪਹਿਲਗਾਮ ਦੇ ਵਿੱਚ ਬੇਗੁਨਾਹਾਂ ਦਾ ਹੱਤਿਆਕਾਂਡ ਹੋਇਆ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਜਾ ਰਹੇ ਨੇ, ਤਕਰੀਬਨ ਜੇਕਰ ਇਹ ਹਾਲਾਤ ਇਸੇ ਤਰ੍ਹਾਂ ਜਾਰੀ ਰਹਿੰਦੇ ਨੇ ਤੇ ਮੇਰੇ ਖਿਆਲ ਦੇ ਨਾਲ ਜਜ਼ਬਾਤੀ ਤੌਰ ਤੇ ਇਹਨਾਂ ਹਾਲਾਤਾਂ ਦੇ ਨਾਲ ਸਭ ਤੋਂ ਵੱਧ ਜਿਹੜੀ ਆ ਸਿੱਖ ਕੌਮ ਜੁੜੀ ਹੋਈ ਹੈ, ਜਿਹੜੀ ਬੇਸ਼ੱਕ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਹੈ ਪਰ ਇਸ ਸੂਬੇ ਦੇ ਵਿੱਚ ਬਹੁ ਗਿਣਤੀ ਹੈ। ਉਹਦੇ ਕਾਰਨ ਜਿਹੜੇ ਨੇ ਉਹ ਬੜੇ ਸਪਸ਼ਟ ਨੇ ਕਿ ਚਾਹੇ ਸਰਹੱਦ ਦੇ ਆਰ ਦੀ ਪਾਰ ਹੋਵੇ ਜਾਂ ਫਿਰ ਸਰਹੱਦ ਦੇ ਪਾਰ ਦੀ ਗੱਲ ਹੋਵੇ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਭਾਰਤ ਤੇ ਪਾਕਿਸਤਾਨ ਦੀ ਜੰਗ ਦੌਰਾਨ ਪੰਜਾਬ ਤੇ ਕੀ ਅਸਰ ਹੋਵੇਗਾ? ਕੀ ਪਰਮਾਣੂ ਯੁੱਧ ਲੱਗ ਸਕਦਾ ਹੈ? ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਦੌਰਾਨ ਜੋ ਵੀ ਇਹ ਆਸਾਰ ਬਣੇ ਹੋਏ ਨੇ ਤੇ ਜੋ ਵੀ ਦੋਨਾਂ ਮੁਲਕਾਂ ਦਾ ਨੁਕਸਾਨ ਹੋ ਰਿਹਾ ਹੈ, ਇਸ ਮਾਮਲੇ ਸੰਬੰਧੀ dr sukhpreet singh udoke ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਿਆਲ ਦੇ ਨਾਲ ਕਿਸੇ ਤੋਂ ਵੀ ਕੋਈ ਗੱਲ ਲੁਕੀ ਨਹੀਂ ਹੈ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਉੱਪਰ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਔਰ ਜਿਸ ਤਰ੍ਹਾਂ ਤੋਂ ਪਹਿਲਗਾਮ ਦੇ ਵਿੱਚ ਬੇਗੁਨਾਹਾਂ ਦਾ ਹੱਤਿਆਕਾਂਡ ਹੋਇਆ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਜਾ ਰਹੇ ਨੇ, ਤਕਰੀਬਨ ਜੇਕਰ ਇਹ ਹਾਲਾਤ ਇਸੇ ਤਰ੍ਹਾਂ ਜਾਰੀ ਰਹਿੰਦੇ ਨੇ ਤੇ ਮੇਰੇ ਖਿਆਲ ਦੇ ਨਾਲ ਜਜ਼ਬਾਤੀ ਤੌਰ ਤੇ ਇਹਨਾਂ ਹਾਲਾਤਾਂ ਦੇ ਨਾਲ ਸਭ ਤੋਂ ਵੱਧ ਜਿਹੜੀ ਆ ਸਿੱਖ ਕੌਮ ਜੁੜੀ ਹੋਈ ਹੈ, ਜਿਹੜੀ ਬੇਸ਼ੱਕ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਹੈ ਪਰ ਇਸ ਸੂਬੇ ਦੇ ਵਿੱਚ ਬਹੁ ਗਿਣਤੀ ਹੈ। ਉਹਦੇ ਕਾਰਨ ਜਿਹੜੇ ਨੇ ਉਹ ਬੜੇ ਸਪਸ਼ਟ ਨੇ ਕਿ ਚਾਹੇ ਸਰਹੱਦ ਦੇ ਆਰ ਦੀ ਪਾਰ ਹੋਵੇ ਜਾਂ ਫਿਰ ਸਰਹੱਦ ਦੇ ਪਾਰ ਦੀ ਗੱਲ ਹੋਵੇ, ਦੋਵੇਂ ਪਾਸੇ ਉਹਨਾਂ ਦੇ ਪਵਿੱਤਰ ਤੇ ਮੁਕੱਦਸ ਧਾਰਮਿਕ ਸਥਾਨ ਜਿਹੜੇ ਨੇ ਸੁਸ਼ੋਭਿਤ ਨੇ। ਸਰਹੱਦ ਤੋਂ ਪਾਰ ਨਨਕਾਣਾ ਸਾਹਿਬ ਤੇ ਹੋਰ ਗੁਰਧਾਮ, ਜਿਨ੍ਹਾਂ ਦੇ ਬਾਰੇ ਅਸੀਂ ਰੋਜ਼ ਅਰਦਾਸ ਦੇ ਵਿੱਚ ਗੱਲ ਕਹਿੰਦੇ ਹਾਂ ਕਿ ਜਿਨ੍ਹਾਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਣਾ। ਦੂਸਰੇ ਪਾਸੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦੀ ਗੱਲ ਅਸੀਂ ਰੋਜ਼ ਹੀ ਆਪਣੀ ਅਰਦਾਸ ਦੇ ਵਿੱਚ ਕਰਦੇ ਹਾਂ। ਸੋ ਬੜਾ ਸਪਸ਼ਟ ਹੈ ਕਿ ਸਿੱਖ ਕੌਮ ਦੇ ਜਜ਼ਬਾਤ ਜਿਹੜੇ ਨੇ ਇਸ ਵੇਲੇ ਜ਼ਿਆਦਾ ਚਿੰਤਨ ਦੇ ਵਿੱਚ ਵੀ ਨੇ ਤੇ ਜ਼ਿਆਦਾ ਇਸ ਸਾਰੇ ਵਰਤਾਰੇ ਦੇ ਨਾਲ ਜੁੜੇ ਹੋਏ ਵੀ ਨੇ, ਕਿਉਂਕਿ ਪਹਿਲਗਾਮ ਦੇ ਉਸ ਹੱਤਿਆਕਾਂਡ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਦੇਸ਼ ਦੇ ਵਿੱਚ, ਭਾਵ ਕਿ ਪਾਕਿਸਤਾਨ ਦੇ ਵਿੱਚ ਭਾਰਤੀ ਹਕੂਮਤ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਦੇ ਅੱਤਵਾਦੀ ਠਿਕਾਣਿਆਂ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਵਿੱਚ ਮੰਨਿਆ ਜਾ ਰਿਹਾ ਕਿ ਤਕਰੀਬਨ 26 ਦੇ ਕਰੀਬ ਲੋਕ ਜਿਹੜੇ ਸੀ ਉਹਨਾਂ ਦੀਆਂ ਜਾਨਾਂ ਗਈਆਂ। ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਪੁੰਛ ਸੈਕਟਰ ਦੇ ਵਿੱਚ ਜਿਹੜਾ ਸੀਗਾ ਜਵਾਬੀ ਕਾਰਵਾਈ ਕੀਤੀ ਗਈ ਤੇ ਉੱਥੇ ਵੀ 10 ਦੇ ਕਰੀਬ ਜਿਹੜੇ ਲੋਕ ਸੀਗੇ, ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਬੇਸ਼ੱਕ ਕਿ ਜਦੋਂ ਗੋਲੇ ਚੱਲਦੇ ਨੇ ਜਾਂ ਇਸ ਤਰ੍ਹਾਂ ਦੇ ਹਥਿਆਰ ਚੱਲਦੇ ਨੇ, ਤਾਂ ਉਦੋਂ ਉਹ ਇਹ ਨਹੀਂ ਵੇਖਦੇ ਕਿ ਜਿਸ ਦੀ ਮੌਤ ਹੋ ਰਹੀ ਹੈ ਉਸ ਬੰਦੇ ਦੀ ਕੌਮੀਅਤ ਕਿਹੜੀ ਹੈ। ਪੁੰਛ ਦੇ ਵਿੱਚ ਮੁਸਲਮਾਨ ਭਰਾਵਾਂ ਨੂੰ ਆਪਣੇ ਜਾਨ ਤੋਂ ਹੱਥ ਧੋਣੇ ਪਏ ਨੇ ਤੇ ਸਿੱਖ ਜਿਹੜੇ ਨੇ, ਉਹਨਾਂ ਨੂੰ ਵੀ ਕਹਿ ਸਕਦੇ ਹੋ ਕਿ ਇਸ ਸਾਰੇ ਵਰਤਾਰੇ ਦੇ ਵਿੱਚ ਬਹੁਤ ਹੀ ਸੰਤਾਪ ਜਿਹੜਾ ਭੋਗਣਾ ਪਿਆ, ਭਾਵ ਕਿ ਉਹਨਾਂ ਦੇ ਘਰ ਦੇ ਵਿੱਚ ਵੀ ਸੱਥਰ ਵਿਛੇ ਹੋਏ ਨੇ। ਸੋ ਇਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਦੋਹਾਂ ਪਾਸਿਆਂ ਤੋਂ ਜੰਗ ਦੀ ਇੱਕ ਤਰ੍ਹਾਂ ਦੇ ਨਾਲ ਸ਼ੁਰੂਆਤ ਹੋ ਜਾਂਦੀ, ਜਿਸ ਨੂੰ ਅਸੀਂ ਐਲਾਨੀਆ ਜੰਗ ਕਹਿ ਦਿੰਦੇ ਹਾਂ, ਉਸ ਤੋਂ ਬਾਅਦ ਦੋਹਾਂ ਧਿਰਾਂ ਤੋਂ ਹਮਲਿਆਂ ਦੀ ਜਿਹੜੀ ਕਵਾਇਦ ਹੈ ਉਹ ਬਾਦਸਤੂਰ ਜਾਰੀ ਹੈ। ਬੇਸ਼ੱਕ ਕਿ ਇੱਕ ਦਿਨ ਜਿਹੜਾ ਸੀ ਭਾਰਤੀ ਹਕੂਮਤ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜਿਹੜੀ ਆ ਮੌਕ ਡਰਿਲ ਜਿਹੜੀ ਆ ਉਹ ਕਰਕੇ ਵੇਖੀ ਜਾਏਗੀ, ਔਰ ਉਸੇ ਸ਼ਾਮ ਨੂੰ ਹੀ ਖਬਰਾਂ ਦੇ ਵਿੱਚ ਸੀ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਪਾਕਿਸਤਾਨੀ ਫੌਜ ਦੇ ਵੱਲੋਂ ਜਿਹੜਾ ਸੀਗਾ ਉਹ ਹਮਲੇ ਕੀਤੇ ਗਏ। ਇਹ ਹਮਲੇ ਛੋਟੀਆਂ ਮਿਜ਼ਾਈਲਾਂ ਦੇ ਰਾਹੀਂ ਜਾਂ ਡਰੋਨਸ, ਜਿਹਨਾਂ ਨੂੰ ਅਸੀਂ ਪਾਇਲਟਲੈਸ ਪਲੇਨ ਕਹਿ ਦਿੰਦੇ ਆ, ਉਹਨਾਂ ਦੇ ਰਾਹੀਂ ਕੀਤੇ ਜਾ ਰਹੇ ਨੇ। ਔਰ ਬਹੁਤ ਥਾਵਾਂ ਦੇ ਉੱਪਰ, ਖਾਸ ਕਰਕੇ ਕਿ ਬਾਰਡਰ ਏਰੀਆ ਜਿਹੜਾ ਜਾਂ ਪੰਜਾਬ ਜਾਂ ਅੰਮ੍ਰਿਤਸਰ ਤੋਂ ਅੱਗੇ ਆ ਕੇ ਵੀ ਪੇਂਡੂ ਇਲਾਕਿਆਂ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਜਿਹੜੇ ਸੀਗੇ, ਇਸ ਨੂੰ ਅਗਨ ਸ਼ਸਤਰ ਕਹਿ ਦਿੰਦੇ ਆ ਜਾਂ ਅਸਤਰ ਕਹਿ ਦਿੰਦੇ ਆ, ਉਹਨਾਂ ਦੇ ਜਿਹੜੇ ਕਹਿ ਸੀਗੇ ਮਲਬਾ ਜਾਂ ਉਹਨਾਂ ਦੇ ਛੋਟੇ ਛੋਟੇ ਟੁਕੜੇ ਜਿਹੜੇ ਸੀ ਉਹ ਬਰਾਮਦ ਹੋਏ। ਸੋ ਇਸ ਸਾਰੇ ਵਰਤਾਰੇ ਦੇ ਉੱਪਰ ਜਿਸ ਤਰ੍ਹਾਂ ਦੇ ਨਾਲ ਖਬਰਾਂ ਦੇ ਵਿੱਚ ਸਾਨੂੰ ਜਾਣਕਾਰੀ ਮਿਲ ਰਹੀ ਹੈ, ਉਹ ਸਾਰੀ ਜਿਹੜੀ ਜਾਣਕਾਰੀ ਹੈ ਉਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਉਤੇਜਨਾ ਭਰਪੂਰ ਜ਼ਿਆਦਾ ਹੈ। ਜਦੋਂ ਕਿ ਜਿਸ ਖਿੱਤੇ ਦੇ ਵਿੱਚ ਅਸੀਂ ਰਹਿ ਰਹੇ ਹਾਂ ਔਰ ਖਾਸ ਕਰਕੇ ਉਹ ਖਿੱਤਾ ਜਿਹੜਾ ਦੋ ਦੇਸ਼ਾਂ ਦੇ ਵਿਚਕਾਰ ਇੱਕ ਜੰਗ ਦਾ ਮੈਦਾਨ ਬਣਿਆ ਹੋਇਆ ਹੈ, ਉਸ ਖਿੱਤੇ ਦੇ ਵਿੱਚ ਸਾਨੂੰ ਹਰ ਗੱਲ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਵਿਚਾਰਨਾ ਚਾਹੀਦਾ ਹੈ ਔਰ ਬਹੁਤ ਹੀ ਕਹਿ ਸਕਦੇ ਹਾਂ ਕਿ ਚਿੰਤਨ ਦੇ ਨਾਲ ਜਾਂ ਬੜੀ ਗੰਭੀਰਤਾ ਦੇ ਨਾਲ ਹਰ ਗੱਲ ਨੂੰ ਸੋਚਣ ਤੋਂ ਬਾਅਦ ਉਹਦੇ ਉੱਪਰ ਕੋਈ ਪ੍ਰਤੀਕਰਮ ਜਿਹੜਾ ਉਹ ਦੇਣਾ ਚਾਹੀਦਾ ਹੈ। ਕਿਉਂਕਿ ਬਾਰਡਰਾਂ ਦੇ ਉੱਪਰ ਗੂੰਜਦੇ ਹੋਏ ਟੈਂਕ, ਹਵਾ ਦੇ ਵਿੱਚ ਉੜਦੀਆਂ ਮਿਜ਼ਾਈਲਾਂ ਤੇ ਹਵਾਈ ਜਹਾਜ਼ਾਂ ਦੀ ਉਡਾਨ ਜਿਹੜੀ ਹੈ, ਇਹ ਸਾਰੀਆਂ ਜਿਹੜੀਆਂ ਆ ਰਹੀਆਂ ਆਵਾਜ਼ਾਂ ਤੇ ਖਬਰਾਂ ਤੋਂ ਤਾਂ ਬੜਾ ਸਪਸ਼ਟ ਹੈ ਕਿ ਜੰਗ ਲੱਗ ਚੁੱਕੀ ਹੈ ਤੇ ਮੇਰੇ ਖਿਆਲ ਦੇ ਨਾਲ ਇਹਦੇ ਬਾਰੇ ਹੁਣ ਕੋਈ ਸ਼ੱਕ ਸ਼ੁਬਾ ਵੀ ਨਹੀਂ ਰਹਿ ਗਿਆ। ਪਰ ਇਸ ਜੰਗ ਦਾ ਜਿਹੜਾ ਚਿਹਰਾ ਮੋਹਰਾ ਹੈ ਉਹ ਪਹਿਲੀਆਂ ਜੰਗਾਂ ਵਰਗਾ ਨਹੀਂ ਹੋਵੇਗਾ। ਜਦੋਂ ਅਸੀਂ ਪਹਿਲੀਆਂ ਜੰਗਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਤਕਰੀਬਨ ਐਂਗਲੋ ਸਿੱਖ ਵਾਰ ਤੋਂ ਲੈ ਕੇ ਇੰਡੋ ਪਾਕ ਵਾਰ ਤੱਕ ਬਹੁਤ ਸਾਰੀਆਂ ਜੰਗਾਂ ਜਿਹੜੀਆਂ ਨੇ ਉਹ ਘੁੰਮ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਹਥਿਆਰਾਂ ਦਾ ਜਿਹੜਾ ਤਵਾਜ਼ਨ ਜਾਂ ਹਥਿਆਰਾਂ ਦੀਆਂ ਕਿਸਮਾਂ ਬੜੀਆਂ ਕਹਿ ਸਕਦੇ ਹੋ ਕਿ ਰਵਾਇਤੀ ਜਿਹੀਆਂ ਸੀ। ਪਰ ਇਸ ਵਾਰੀ ਜਿਹੜੀ ਜੰਗ ਹੈ ਉਹ ਉਹਨਾਂ ਜੰਗਾਂ ਵਰਗੀ ਨਹੀਂ ਹੋਵੇਗੀ, ਕਿਉਂਕਿ ਸਾਰੇ ਜਿਹੜੇ ਜੰਗੀ ਮਾਹਰ ਨੇ ਜਾਂ ਜਿੰਨੀਆਂ ਕਿ ਇਸ ਸਾਰੇ ਵਰਤਾਰੇ ਦੇ ਉੱਪਰ ਅਖਬਾਰਾਂ ਦੇ ਵਿੱਚ ਲੇਖ ਲੜੀਆਂ ਛਪ ਰਹੀਆਂ ਨੇ, ਉਹਨਾਂ ਤੋਂ ਬੜਾ ਸਪਸ਼ਟ ਹੈ ਕਿ ਇਹ ਜਿਹੜੀ ਜੰਗ ਹੈ ਇਹ ਪਹਿਲੀਆਂ ਜੰਗਾਂ ਵਰਗੀ ਨਹੀਂ ਹੋਵੇਗੀ। ਕਿਉਂਕਿ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਇਹ ਜੰਗ ਕੇਵਲ ਜ਼ਮੀਨੀ ਕਬਜ਼ੇ ਤੱਕ ਸੀਮਤ ਨਹੀਂ ਹੋਵੇਗੀ, ਕਿਉਂਕਿ ਇਹ ਇੱਕ ਦੂਜੇ ਦੀ ਆਰਥਿਕਤਾ ਉੱਪਰ ਸੱਟ ਮਾਰਨ ਦਾ ਇੱਕ ਬਹੁਤ ਵੱਡਾ, ਕਹਿ ਸਕਦੇ ਹੋ ਕਿ ਹਥਿਆਰ ਹੋਵੇਗਾ। ਸੋ ਜ਼ਮੀਨੀ ਕਬਜ਼ੇ ਤੋਂ ਵੱਧ ਇਸ ਜੰਗ ਦੇ ਵਿੱਚ ਲੜ ਰਹੇ ਦੇਸ਼ਾਂ ਦੀ, ਉਹ ਚਾਹੇ ਭਾਰਤ ਹੋਵੇ ਜਾਂ ਉਹ ਪਾਕਿਸਤਾਨ ਹੋਵੇ, ਜਿਹੜੀ ਵੱਡੀ ਕੋਸ਼ਿਸ਼ ਹੋਵੇਗੀ ਉਹ ਉਸ ਦੀ ਆਰਥਿਕਤਾ ਦੇ ਉੱਪਰ ਸੱਟ ਮਾਰਨੀ ਹੋਵੇਗੀ। ਸੋ ਦੂਸਰੀ ਗੱਲ ਇਹ ਹੈ ਕਿ ਜਦੋਂ ਇਹ ਜੰਗ ਜ਼ਮੀਨੀ ਕਬਜ਼ੇ ਤੋਂ ਉੱਪਰ ਉੱਠ ਜਾਂਦੀ ਹੈ ਤਾਂ ਬੇਸ਼ੱਕ ਅਜੇ ਸਟੀਕ ਟਿੱਪਣੀ ਕਰਨੀ ਤਾਂ ਸੰਭਵ ਨਹੀਂ ਹੈ ਕਿ ਇਹ ਜੰਗ ਕਿੰਨਾ ਲੰਬਾ ਸਮਾਂ ਚੱਲੇਗੀ, ਪਰ ਇਹ ਹੈ ਕਿ ਇਸ ਸਾਰੀ ਲੰਬਾ ਸਮਾਂ ਚੱਲਣ ਵਾਲੀ ਜੰਗ, ਜਿਸ ਦੇ ਬਾਰੇ ਕਿਆਸ ਰਾਈਆਂ ਹੋ ਰਹੀਆਂ ਨੇ, ਉਹਦੇ ਵਿੱਚ ਇਹ ਜਿਹੜਾ ਪੰਜਾਬ ਦਾ ਖਿੱਤਾ ਹੈ, ਇਹ ਇੱਕ ਐਸੀ ਪ੍ਰਯੋਗਸ਼ਾਲਾ ਬਣ ਚੁੱਕਾ ਹੈ ਕਿ ਜਿਹਦੇ ਵਿੱਚ ਕਹਿ ਸਕਦੇ ਹੋ ਕਿ ਸਾਨੂੰ ਬਹੁਤ ਹੀ ਜ਼ਿਆਦਾ ਸੰਜਮ ਦੇ ਨਾਲ ਪ੍ਰਤੀਕਰਮ ਦੇਣ ਦੀ ਲੋੜ ਹੈ। ਇਹ ਜਿਹੜੀ ਦੋ ਦੇਸ਼ਾਂ ਦੀ ਜੰਗ ਹੈ, ਇਹ ਕੋਈ ਇੱਕ ਤਰ੍ਹਾਂ ਦਾ ਨਾਲ ਮੈਚ ਨਹੀਂ ਹੈਗਾ ਕਿ ਅਸੀਂ ਫੁਕਰਾਪੰਥੀ ਕਰੀਏ ਜਾਂ ਅਸੀਂ ਬਿਨਾਂ ਕਿਸੇ ਸਰੋਤ ਤੋਂ ਉਤੇਜਨਾ ਦੇ ਵਿੱਚ ਆ ਕੇ, ਭੜਕਾਹਟ ਦੇ ਵਿੱਚ ਆ ਕੇ ਕੋਈ ਪ੍ਰਤੀਕਰਮ ਦਈਏ। ਇਹ ਜੰਗ ਹੈ। ਔਰ ਮੈਂ ਆਰੰਭ ਦੇ ਵਿੱਚ ਵੀ ਕਿਹਾ ਸੀ ਕਿ ਜਦੋਂ ਬੰਬ ਚੱਲਦੇ ਨੇ ਫਿਰ ਉਹ ਨਾ ਉਮਰ ਵੇਖਦੇ ਨੇ, ਨਾ ਜਾਤ ਵੇਖਦੇ ਨੇ। ਸੋ ਸਭ ਤੋਂ ਜ਼ਰੂਰੀ ਤਾਂ ਇਹ ਹੈ ਕਿ ਇਹਦੇ ਵਿੱਚ ਸਾਨੂੰ ਬਹੁਤ ਸੰਜੀਦਗੀ ਦੇ ਨਾਲ, ਗੰਭੀਰਤਾ ਦੇ ਨਾਲ ਵਿਚਰਨਾ ਪਵੇਗਾ ਕਿ ਜਿਸ ਇਲਾਕੇ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹ ਇਲਾਕਾ ਇਸ ਵੇਲੇ ਜੰਗ ਦਾ ਮੈਦਾਨ ਬਣ ਚੁੱਕਾ ਹੈ, ਜਾਂ ਦੂਜੇ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ ਕਿ ਉਹ ਇੱਕ ਤਰ੍ਹਾਂ ਦੀ ਐਸੀ ਪ੍ਰਯੋਗਸ਼ਾਲਾ ਬਣ ਚੁੱਕਾ ਹੈ ਜਿੱਥੇ ਵੱਖ-ਵੱਖ ਦੇਸ਼ਾਂ ਵੱਲੋਂ ਬਣਾਏ ਗਏ ਅਗਨ ਸ਼ਸਤਰ, ਅਸਤਰ ਸ਼ਸਤਰ, ਇਹ ਸਾਰੇ ਜਿਹੜੇ ਨੇ ਉੱਥੇ ਪਰਖੇ ਜਾਣਗੇ। ਜੰਗ ਲੰਮੀ ਚੱਲਣ ਦੇ ਅਸਾਰ ਜਿਹੜੇ ਜੰਗੀ ਮਾਹਰ ਨੇ ਉਹਨਾਂ ਦੇ ਅਨੁਸਾਰ ਇਸ ਕਰਕੇ ਲੱਗ ਰਹੇ ਨੇ ਕਿਉਂਕਿ ਜੰਗ ਜਿਹੜੀ ਹੈ ਉਹਦਾ ਨਿਸ਼ਾਨਾ ਜ਼ਮੀਨੀ ਕਬਜ਼ੇ ਤੋਂ ਉੱਪਰ ਉੱਠਣ ਕਰਕੇ ਇਹਦੇ ਵਿੱਚ ਹੁਣ ਬਹੁਤ ਸਾਰੀਆਂ ਵੱਡੀਆਂ ਤਾਕਤਾਂ ਜਿਹੜੀਆਂ ਨੇ ਉਹਨਾਂ ਦੇ ਇੰਟਰਸਟ ਵੀ ਇਨਵੋਲਵ ਹੋ ਗਏ ਨੇ, ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਹਿੱਤ ਨੇ ਉਹ ਵੀ ਸ਼ਾਮਲ ਹੋ ਚੁੱਕੇ ਨੇ। ਕਿਉਂਕਿ ਇਹਦੇ ਵਿੱਚ ਇਹ ਵੇਖਣਾ ਪਵੇਗਾ ਕਿ ਜਿੰਨੀ ਇਹ ਜੰਗ ਲੰਬੀ ਖਿੱਚੀ ਜਾਂਦੀ ਹੈ, ਬੇਸ਼ੱਕ ਦੋਹਾਂ ਦੇਸ਼ਾਂ ਦਾ ਨਿਸ਼ਾਨਾ ਇੱਕ ਦੂਜੇ ਦੀ ਆਰਥਿਕਤਾ ਦੇ ਉੱਪਰ ਸੱਟ ਮਾਰਨਾ ਹੋਵੇਗਾ, ਪਰ ਜਿੰਨੀ ਜੰਗ ਲੰਬੀ ਖਿੱਚੀ ਜਾਵੇਗੀ ਉਨੀ ਹੀ ਜ਼ਿਆਦਾ ਹਥਿਆਰਾਂ ਦੀ ਖਰੀਦੋ ਫਰੋਖਤ ਹੋਵੇਗੀ, ਹਥਿਆਰਾਂ ਦੀ ਵਰਤੋਂ ਵੀ ਹੋਵੇਗੀ। ਤੋ ਜਿਹੜੀਆਂ ਬਹੁਤ ਵੱਡੀਆਂ ਹਥਿਆਰਾਂ ਦੀਆਂ ਨਿਰਮਾਤਾ ਕੰਪਨੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੀ ਕਹਿ ਸਕਦੇ ਹੋ ਭਾਵਨਾ ਵੀ ਇਹ ਹੋਵੇਗੀ ਕਿ ਜਿੰਨੀ ਇਹ ਜੰਗ ਲੰਬੀ ਖਿੱਚੀ ਜਾਵੇਗੀ, ਚਾਹੇ ਉਹ ਰੂਸ ਯੂਕਰੇਨ ਦੀ ਹੋਵੇ ਜਾਂ ਫਿਰ ਇਜ਼ਰਾਈਲ ਦੀ ਗਾਜ਼ਾ ਪੱਟੀ ਦੇ ਵਿੱਚ ਹੋਵੇ ਜਾਂ ਹੋਰ ਵੀ ਬਹੁਤ ਸਾਰੇ ਥਾਵਾਂ ਦੇ ਉੱਪਰ ਐਸੀਆਂ ਜੰਗਾਂ ਚੱਲ ਰਹੀਆਂ ਨੇ ਜਿੱਥੇ ਵਿਸ਼ਵ ਦੀਆਂ ਵੱਡੀਆਂ ਤਾਕਤਾਂ ਜਿਹੜੀਆਂ ਨੇ ਆਪਣੇ ਹਥਿਆਰ ਵੇਚ ਰਹੀਆਂ ਨੇ। ਸੋ ਕਿਤੇ ਨਾ ਕਿਤੇ ਪਹਿਲੇ ਸਮਿਆਂ 'ਚ ਹੁੰਦਾ ਹੈ ਕਿ ਜ਼ਮੀਨੀ ਜੰਗ ਦੇ ਵਿੱਚ ਜਿਹੜੀਆਂ ਵੱਡੀਆਂ ਵਿਸ਼ਵ ਦੀਆਂ ਸ਼ਕਤੀਆਂ ਹੁੰਦੀਆਂ ਸੀਗੀਆਂ ਉਹ ਜੰਗਬੰਦੀ ਵਾਸਤੇ ਦਬਾਅ ਪੈਦਾ ਕਰਦੀਆਂ ਸੀ, ਪਰ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਉਹਨਾਂ ਦੇ ਹਿੱਤ ਦੇ ਵਿੱਚ ਹੈ ਕਿ ਇਹ ਜੰਗ ਜਿਹੜੀ ਆ ਲੰਬਾ ਸਮਾਂ ਚੱਲੇ। ਇਸੇ ਕਰਕੇ ਵਿਸ਼ਵ ਦੀਆਂ ਬਹੁਤ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਇਸ ਵਾਰੀ ਇਸ ਸਾਰੇ ਵਰਤਾਰੇ ਦੇ ਵਿੱਚ ਸਪਸ਼ਟ ਤੌਰ ਤੇ ਕੋਈ ਭੂਮਿਕਾ ਨਹੀਂ ਨਿਭਾ ਰਹੀਆਂ। ਤੇ ਜਿਹੜਾ ਕਹਿ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੰਝ ਹੀ ਲੱਗਦਾ ਹੈ ਕਿ ਉਹ ਬਹੁਤ ਜ਼ਿਆਦਾ ਸਪਸ਼ਟ ਭੂਮਿਕਾ ਨਹੀਂ ਨਿਭਾਉਣਗੀਆਂ। ਦੂਸਰੀ ਗੱਲ ਹੈ, ਜਿਸ ਤਰ੍ਹਾਂ ਵਿਸ਼ਵ ਦੇ ਵਿੱਚ ਦੇਸ਼ਾਂ ਦੀਆਂ ਜਿਹੜੀਆਂ ਕਹਿ ਸਕਦੇ ਹੋ ਕਿ ਇੱਕ ਧੜੇਬੰਦੀਆਂ ਨੇ ਜਾਂ ਵਰਲਡ ਦੀਆਂ ਜਿਹੜੀਆਂ ਵਿਸ਼ਵ ਦੀਆਂ ਤਾਕਤਾਂ ਨੇ, ਉਹਨਾਂ ਦੇ ਧਰੁਵੀਕਰਨ ਦੇ ਵਿੱਚ ਜਿਹੜੀ ਧੜਾਬੰਦੀ ਪੈਦਾ ਹੋ ਰਹੀ ਹੈ, ਮੇਰੇ ਖਿਆਲ ਦੇ ਨਾਲ ਇਹ ਜਿਹੜੀ ਜੰਗ ਹੈ ਉਸ ਧੜੇਬੰਦੀ ਨੂੰ ਜਾਂ ਉਸ ਧਰੁਵੀਕਰਨ ਨੂੰ ਬੜੀ ਸਪਸ਼ਟਤਾ ਦੇ ਨਾਲ ਨਿਸ਼ਚਿਤ ਵੀ ਕਰੇਗੀ ਕਿ ਕਿਹੜਾ ਧੜਾ ਕਿਸ ਦੇ ਨਾਲ ਖੜਾ ਹੈ, ਕਿਹੜਾ ਧੜਾ ਕਿਸ ਨੂੰ ਹਥਿਆਰ ਦੇ ਰਿਹਾ। ਤੁਸੀਂ ਵੇਖਿਆ ਹੀ ਹੋਵੇਗਾ ਕਿ ਜੇ ਕਿਤੇ ਇੱਕ ਹਥਿਆਰ ਨਿਰਮਾਤਾ ਕੰਪਨੀ ਜਾਂ ਜਹਾਜ਼ ਨਿਰਮਾਤਾ ਕੰਪਨੀ ਦੇ ਬਣਾਏ ਗਏ ਜਹਾਜ਼ ਦੇ ਬਾਰੇ ਖਬਰ ਅਖਬਾਰਾਂ ਦੇ ਵਿੱਚ ਆ ਜਾਂਦੀ ਹੈ ਕਿ ਉਹ ਜਹਾਜ਼ ਜਿਹੜਾ ਸੀਗਾ ਉਹ ਦੂਜੇ ਦੇਸ਼ ਦੀ ਫੌਜ ਦੇ ਵੱਲੋਂ ਸੁੱਟ ਦਿੱਤਾ ਗਿਆ, ਤੇ ਉਸੇ ਦਿਨ ਹੀ ਉਸ ਜਹਾਜ਼ ਨਿਰਮਾਤਾ ਕੰਪਨੀ ਦੇ ਸ਼ੇਅਰਾਂ ਦੇ ਵਿੱਚ ਭਾਰੀ ਗਿਰਾਵਟ ਆ ਜਾਂਦੀ ਹੈ। ਸੋ ਇਹ ਜੰਗ ਕੇਵਲ ਤੇ ਕੇਵਲ, ਜਿਸ ਤਰ੍ਹਾਂ ਆਰੰਭ ਦੇ ਵਿੱਚ ਵੀ ਬਹੁਤ ਸਾਰੇ ਜੰਗੀ ਮਾਹਰਾਂ ਦਾ ਇਹ ਕਥਨ ਸੀਗਾ ਕਿ ਜੰਗ ਛੇੜਨੀ ਜਿਹੜੀ ਹੈ ਉਹ ਤਾਂ ਸ਼ਾਇਦ ਬਹੁਤ ਸੌਖੀ ਹੋਵੇਗੀ, ਪਰ ਇਸ ਨੂੰ ਜੰਗ ਨੂੰ ਖਤਮ ਕਰਨਾ ਜਿਹੜਾ ਉਹ ਇੰਨਾ ਔਖਾ ਹੋ ਜਾਵੇਗਾ ਕਿ ਉਹ ਵੱਸੋਂ ਬਾਹਰ ਦੀ ਗੱਲ ਹੋਵੇਗੀ। ਕਹਿਣ ਤੋਂ ਭਾਵ ਕਿ ਛੇੜਨਾ ਸੌਖਾ ਹੋਵੇਗਾ ਤੇ ਇਹਨੂੰ ਖਤਮ ਕਰਨਾ ਬਹੁਤ ਔਖਾ ਹੋਵੇਗਾ। ਦੂਸਰੀ ਗੱਲ ਜਿਹੜੀ ਸਭ ਤੋਂ ਸਾਨੂੰ ਸੰਜੀਦਗੀ ਦੇ ਨਾਲ ਵਾਚਣ ਦੀ ਤੇ ਸਮਝਣ ਦੀ ਲੋੜ ਹੈ, ਜਿਸ ਤਰ੍ਹਾਂ ਦੀਆਂ ਖਬਰਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਚੈਨਲ ਨੇ, ਵੀਡੀਓ ਚੈਨਲ, ਟੀਵੀ ਚੈਨਲ, ਬਹੁਤ ਸਾਰੀਆਂ ਅਖਬਾਰਾਂ ਵੱਲੋਂ ਖੋਲ੍ਹੇ ਗਏ ਉਹਨਾਂ ਦੇ ਚੈਨਲ ਜਿਹੜੇ ਨੇ, ਉਹਨਾਂ ਦੇ ਵਿੱਚ ਖਬਰਾਂ ਨੂੰ ਜਿਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾ ਰਿਹਾ, ਉਹਦੇ ਵਿੱਚ ਇਹ ਗੱਲ ਬੜੀ ਸਪਸ਼ਟ ਹੈ ਕਿ ਉਹਨਾਂ ਦੇ ਵਿੱਚ ਭੜਕਾਹਟ ਹੈ, ਉਹਨਾਂ ਦੇ ਵਿੱਚ ਜਾਣਕਾਰੀ ਦੀ ਬਹੁਤ ਕਮੀ ਹੈ, ਉਹਨਾਂ ਦੇ ਵਿੱਚ ਜਿੰਨੇ ਵੀ ਤੱਥ ਪੇਸ਼ ਕੀਤੇ ਜਾ ਰਹੇ ਨੇ ਉਹ ਭੜਕਾਊ ਤੇ ਉਤੇਜਨਾ ਭਰਪੂਰ ਨੇ, ਉਹਨਾਂ ਦੇ ਵਿੱਚ ਸੰਜੀਦਗੀ ਜਿਹੜੀ ਹੈ ਉਹ ਬਿਲਕੁਲ ਨਹੀਂ ਹੈ, ਤੱਥਾਂ ਨੂੰ ਲੈ ਕੇ ਗੰਭੀਰਤਾ ਬਿਲਕੁਲ ਨਹੀਂ ਹੈ। ਉਹ ਬਿਲਕੁਲ ਇੱਕ ਕਮੇਡੀ ਸ਼ੋਅ ਦੇ ਵਾਂਗ ਇਸ ਜੰਗ ਦੇ ਦ੍ਰਿਸ਼ ਨੂੰ ਪੇਸ਼ ਕਰ ਰਹੇ ਨੇ, ਜਾਂ ਦੋ ਦੇਸ਼ਾਂ ਦੇ ਵਿੱਚ ਹੋ ਰਹੇ ਮੈਚ ਨੂੰ ਜਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਉਸ ਤਰ੍ਹਾਂ ਦੀ ਪੱਤਰਕਾਰੀ ਕੀਤੀ ਜਾ ਰਹੀ ਹੈ, ਸਟੇਜਾਂ ਦੇ ਉੱਪਰ ਨੱਚ ਨੱਚ ਕੇ, ਦੌੜ ਦੌੜ ਕੇ, ਤਾੜੀਆਂ ਵਜਾ ਕੇ। ਉਹ ਸ਼ਾਇਦ ਜੰਗ ਦਾ ਦਰਦ ਨਹੀਂ ਸਮਝਦੇ। ਔਰ ਜੇ ਕਿਤੇ ਇਹ ਜੰਗ ਬਹੁਤ ਲੰਬੀ ਖਿੱਚੀ ਜਾਂਦੀ ਹੈ ਤਾਂ ਫਿਰ ਉਹ ਕਹਿੰਦੇ ਹੁੰਦੇ ਨੇ ਕਿ ਇੱਕ ਨਹੀਂ ਫਿਰ ਸਾਰੇ ਘਰਾਂ ਦੇ ਵਿੱਚ ਹੀ ਅੱਗ ਬਲੇਗੀ, ਹਾਲਾਤ ਇਸ ਤਰ੍ਹਾਂ ਦੇ ਪੈਦਾ ਹੋ ਜਾਣਗੇ। ਸੋ ਇਹ ਗੱਲ ਬੜੀ ਸਪਸ਼ਟ ਹੈ ਕਿ ਜਿਸ ਤਰ੍ਹਾਂ ਦੀ ਉਹ ਚੈਨਲ ਭੂਮਿਕਾ ਨਿਭਾ ਰਹੇ ਨੇ, ਉਹਨਾਂ ਦੀਆਂ ਖਬਰਾਂ ਤੋਂ ਉਤੇਜਿਤ ਜਾਂ ਭੜਕਾਊ ਹੋਣ ਦੀ ਬਜਾਏ ਮੇਰੀ ਰਾਏ ਇਹ ਹੈ ਕਿ ਜਿਹੜੀਆਂ ਚੰਗੀਆਂ ਅਖਬਾਰਾਂ ਨੇ ਉਹਨਾਂ ਦੇ ਵਿੱਚ ਖਬਰਾਂ ਤੇ ਜਿਹੜੇ ਲੇਖ ਨੇ ਜੰਗੀ ਮਾਹਰਾਂ ਦੇ ਖਾਸ ਕਰਕੇ ਉਹਨਾਂ ਨੂੰ ਪੜ੍ਹਿਆ ਜਾਵੇ ਕਿ ਵਾਪਰ ਰਹੇ ਵਰਤਾਰੇ ਦੇ ਉੱਪਰ ਤੁਸੀਂ ਕੋਈ ਸਾਰਥਿਕ ਟਿੱਪਣੀ ਕਰ ਸਕੋ ਜਾਂ ਫਿਰ ਉਹਦੇ ਪ੍ਰਤੀ ਇੱਕ ਜਿਹੜਾ ਚੰਗਾ ਨਿਚੋੜ ਹੈ ਜਾਂ ਚੰਗੀ ਜਿਹੜੀ ਜਾਣਕਾਰੀ ਹੈ ਉਹ ਸਾਡੀ ਜ਼ਿਹਨੀਅਤ ਦਾ ਹਿੱਸਾ ਜਿਹੜਾ ਉਹ ਜ਼ਰੂਰ ਬਣ ਸਕੇ।
ਇਹ ਤਕਰੀਬਨ ਮੈਂ ਦੋਹਾਂ ਦੇਸ਼ਾਂ ਦੇ ਜਿਹੜੇ ਚੈਨਲ ਨੇ ਉਹਨਾਂ ਦੇ ਵਿੱਚ ਵੇਖ ਰਿਹਾ ਕਿ ਪੱਤਰਕਾਰੀ ਦਾ ਜਿਹੜਾ ਮਿਆਰ ਹੈ ਉਹ ਬਹੁਤ ਹੀ ਨੀਵਾਂ ਹੁੰਦਾ ਜਾ ਰਿਹਾ। ਤੇ ਬਿਲਕੁਲ ਮੈਂ ਜਿਸ ਤਰ੍ਹਾਂ ਕਿਹਾ ਕਿ ਜੰਗ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਲੋਕਾਂ ਦੇ ਘਰ ਬਰਬਾਦ ਹੋ ਰਹੇ ਨੇ, ਸਰਹੱਦਾਂ ਦੇ ਉੱਪਰ ਜਵਾਨ ਮਰ ਰਹੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇੱਕ ਕਮੇਡੀ ਸ਼ੋਅ ਦੇ ਵਾਂਗ ਪੇਸ਼ਕਾਰੀ ਕੀਤੀ ਜਾ ਰਹੀ ਹੈ, ਇਹ ਬਹੁਤ ਹੀ ਇੱਕ ਸ਼ਰਮਨਾਕ ਵਰਤਾਰਾ ਹੈ। ਇਹਦੇ ਵਿੱਚ ਸਾਨੂੰ ਬਹੁਤ ਹੀ ਇਹਤਿਆਤ ਵਰਤਣ ਦੀ ਲੋੜ ਹੈ। ਮੈਨੂੰ ਲੱਗਦਾ ਕਿ ਥੋੜ੍ਹੇ ਥੋੜ੍ਹੇ ਹੋਰ ਵੀ ਕੁਝ ਵਰਤਾਰੇ ਸਾਂਝੇ ਕਰਨ ਦੀ ਲੋੜ ਹੈ। ਬਲੈਕ ਆਊਟ ਕਿਉਂ ਤੇ ਕਿਵੇਂ, ਇਹਦੀ ਲੋੜ ਕਿਉਂ? ਇਸੇ ਤਰ੍ਹਾਂ ਦੇ ਨਾਲ ਜੇ ਜੰਗ ਆਪਣੇ ਅਗਲੇ ਫੇਜ਼ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ, ਭਾਵ ਕਿ ਕਨਵੈਨਸ਼ਨਲ ਵਾਰ ਜਿਹੜੀ ਹੈ ਉਹਦਾ ਅਗਲਾ ਰੂਪ ਬੇਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਉਹ ਕਿਤੇ ਨਾ ਕਿਤੇ IT section ਦੇ ਨਾਲ ਜੁੜਿਆ ਹੁੰਦਾ ਹੈ। ਉਹਦੇ ਤੋਂ ਬਾਅਦ ਜਿਹੜਾ ਆਖਰੀ ਹਥਿਆਰ ਹੋ ਜਾਂਦਾ, ਉਹ ਅਟਾਮਿਕ ਵਾਰਫੇਅਰ ਹੋ ਜਾਂਦਾ ਹੈ। ਤਾਂ ਸੋ ਇਹ ਜਿਹੜੀ ਰਵਾਇਤੀ ਜੰਗ ਤੋਂ ਲੈ ਕੇ ਜਿਹੜਾ ਪਰਮਾਣੂ ਜੰਗ ਦਾ ਜਿਹੜਾ ਸਫ਼ਰ ਹੈ, ਇਹ ਫਿਰ ਦੇਸ਼ ਦੀਆਂ ਹੱਦਾਂ ਤੱਕ ਸੀਮਤ ਨਹੀਂ ਰਹਿ ਜਾਂਦਾ, ਕਿਉਂਕਿ ਖਾਸ ਕਰਕੇ ਜਦੋਂ ਦੋਹੇਂ ਹੀ ਪਰਮਾਣੂ ਸ਼ਕਤੀਆਂ ਹੋਣ ਤੇ ਦੋਵਾਂ ਦੇ ਕੋਲ ਬਰਾਬਰ ਦੇ ਪਰਮਾਣੂ ਹਥਿਆਰ ਹੋਣ, ਤਾਂ ਉਸ ਵੇਲੇ ਕਿਤੇ ਨਾ ਕਿਤੇ ਉਹ ਖਿੱਤਾ ਜਿਸ ਖਿੱਤੇ ਦੇ ਵਿੱਚ ਇਹ ਸਾਰਾ ਜੰਗ ਦਾ ਮਾਹੌਲ ਬਣਿਆ ਹੋਇਆ, ਉੱਥੋਂ ਦੇ ਲੋਕਾਂ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਪ੍ਰਤੀਕਰਮ ਦੇਣ ਦੀ ਤੇ ਬਹੁਤ ਹੀ ਸੰਜੀਦਗੀ ਦੇ ਨਾਲ ਵਿਚਰਨ ਦੀ ਲੋੜ ਹੈ। ਸੋ ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਕੁਝ ਖਾਸ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਯਤਨ ਕਰੂੰਗਾ, ਪਰ ਅੱਜ ਮੇਰਾ ਨਿਸ਼ਾਨਾ ਕੇਵਲ ਇੰਨਾ ਸੀ ਤੁਹਾਡੇ ਨਾਲ ਗੱਲਬਾਤ ਕਰਨ ਦਾ, ਸਾਰੇ ਤੁਸੀਂ ਆਪਣੇ ਵੀਰ ਹੋ। ਨਿਸ਼ਾਨਾ ਕੇਵਲ ਇੰਨਾ ਸੀ ਕਿ ਪਹਿਲੀ ਗੱਲ ਤਾਂ ਇਹ ਭੜਕਾਹਟ 'ਚ ਨਾ ਆਈਏ, ਦੂਸਰੀ ਗੱਲ ਭੈ ਭੀਤ ਵੀ ਨਾ ਹੋਈਏ, ਡਰੀਏ ਵੀ ਨਾ, ਤੀਸਰੀ ਗੱਲ ਕੋਈ ਗਲਤ ਜਾਣਕਾਰੀ ਵੀ ਨਾ ਫੈਲਾਈਏ, ਤੇ ਚੌਥੀ ਗੱਲ ਜਿਸ ਤਰ੍ਹਾਂ ਦੀ ਪੱਤਰਕਾਰੀ ਚੈਨਲਾਂ ਤੋਂ ਕੀਤੀ ਜਾ ਰਹੀ ਹੈ, ਉਹਨਾਂ ਪੱਤਰਕਾਰੀ ਦੇ ਤੱਥਾਂ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਜਾਂ ਟਿੱਪਣੀ ਨਾ ਕਰੀਏ, ਕਿਉਂਕਿ ਬਹੁਤ ਹੀ ਜ਼ਿਆਦਾ ਉਤੇਜਨਾ ਭਰਪੂਰ ਤੇ ਭੜਕਾਊ ਪੱਤਰਕਾਰੀ ਜਿਹੜੀ ਕੀਤੀ ਜਾ ਰਹੀ ਹੈ। ਇਸ ਵੇਲੇ ਅਸੀਂ ਜਿਸ ਸੂਬੇ 'ਚ ਰਹਿ ਰਹੇ ਹਾਂ, ਉਹੀ ਸੂਬਾ ਇਸ ਵੇਲੇ ਜੰਗ ਦਾ ਮੈਦਾਨ ਹੈ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੜੀ ਸੰਜੀਦਗੀ ਦੇ ਨਾਲ ਹਰ ਤੱਥ ਨੂੰ ਸਮਝੀਏ, ਉਹਨੂੰ ਵਿਚਾਰੀਏ, ਉਹਦੇ ਉਪਰੰਤ ਕੋਈ ਟਿੱਪਣੀ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, dr sukhpreet singh udoke ਵੱਲੋਂ ਜੋ ਭਾਰਤ ਤੇ ਪਾਕਿਸਤਾਨ ਵਿਚਕਾਰ ਜੋ ਜੰਗ ਲੱਗੀ ਹੈ, ਪੰਜਾਬ ਤੇ ਇਸ ਦਾ ਕੀ ਅਸਰ ਹੋਵੇਗਾ, ਦੋਹਾਂ ਮੁਲਕਾਂ ਦਾ ਜੋ ਨੁਕਸਾਨ ਹੋ ਰਿਹਾ ਹੈ, ਜੋ ਵੀ ਇਸ ਮਾਮਲੇ ਨੂੰ ਲੈ ਕੇ dr sukhpreet singh udoke ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।